ਹਾਂਜੀ, ਮੈਂ ਹਰਮੰਦਰ ਸਿੰਘ, ਸੂਬਾ ਪ੍ਰਧਾਨ, ਪੰਜਾਬ roadways Punbus State Transport Worker Union ਇੱਕ ਬਟਾ ਉੱਨੀ ਤੋਂ। ਮੈਂ ਅੱਜ ਮੀਡੀਆ ਦੇ ਜ਼ਰੀਏ ਜੋ ਪੰਜਾਬ ਸਰਕਾਰ ਦੇ ਹਾਲਾਤ ਆ, ਜੋ ਪੰਜਾਬ ਰੋਡਵੇਜ਼ ਦਾ ਅਦਾਰਾ, ਪਨਬੱਸ ਦਾ ਅਦਾਰਾ, ਉਹਨਾਂ ਦੇ ਹਾਲਾਤ ਤੁਹਾਡੇ ਜ਼ਰੀਏ ਮੈਂ ਜੋ ਵਿਧਾਨ ਸਭਾ ਦੇ ਵਿੱਚ ਸੈਸ਼ਨ ਬੈਠਿਆ ਦੇ ਜਿਹਦੇ ਵਿੱਚ ਬਜਟ ਪੇਸ਼ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਉਸ ਦੇ ਬਾਰੇ ਅਸੀਂ ਆਮ ਪਬਲਿਕ ਜਾਂ ਲੋਕਾਂ ਦੇ ਜਾਂ ਸਰਕਾਰ ਦੇ ਪ੍ਰਤੀ ਵਿਖਾਉਣਾ ਚਾਹੁੰਦਾ ਵੀ ਪੰਜਾਬ ਸਰਕਾਰ ਜੋ ਪਿਛਲੀਆਂ ਸਰਕਾਰਾਂ ਦੀ ਤਰ੍ਹਾਂ ਇਸ ਇਸ ਸਰਕਾਰ ਨੇ ਵੀ ਸਾਡੇ ਜੋ ਰੋਡਵੇਜ਼ ਦੇ ਡਿਪਾਰਟਮੈਂਟ ਨੂੰ ਕੋਈ ਵੀ ਬਜਟ ਜਾਰੀ ਨਹੀਂ ਕੀਤਾ, ਜੋ ਜਿਸ ਦਾ ਹਿੱਸਾ ਤੁਸੀਂ ਦੇਖ ਸਕਦੇ ਹੋ ਕਿ ਡਿਪੂਆਂ ਦੇ ਵਿੱਚ ਸਪੇਅਰ ਪਾਰਟ ਤੋਂ ਬਿਨਾਂ ਜੋ ਬੱਸਾਂ ਜਿਹੜੀਆਂ ਖੜੀਆਂ, ਜੋ ਕਰੀਬ ਦੋ ਹਜ਼ਾਰ ਪੰਦਰਾਂ ਮਾਡਲ, ਦੋ ਹਜ਼ਾਰ ਅਠਾਰਾਂ ਮਾਡਲ ਤੇ ਦੋ ਹਜ਼ਾਰ ਬਾਈ ਮਾਡਲ ਦੀਆਂ ਗੱਡੀਆਂ ਜਿਹੜੀਆਂ ਬਿਨਾਂ ਸਪੇਅਰ ਪਾਰਟ ਤੇ ਟਾਇਰਾਂ ਤੋਂ ਬਿਨਾਂ ਜੋ ਗੱਡੀਆਂ ਵੀਹ ਪੱਚੀ ਦੇ ਕਰੀਬ ਜੋ ਬੱਸਾਂ ਅੱਜ ਇੱਕ ਸੌ ਪੰਜ ਬੱਸਾਂ ਟੋਟਲ ਹੈਗੀਆਂ, ਤੇ ਉਹਦੇ ਵਿੱਚ ਵੀਹ ਪੱਚੀ ਦੇ ਬੱਸਾਂ ਜਿਹੜੀ ਖਰਾਬ ਖ- ਖੜੀਆਂ ਕੱਲਾ ਮੁਕਤਸਰ ਡਿਪੂ ਦੇ ਵਿੱਚ। ਉਸੇ ਤਰ੍ਹਾਂ ਹੀ ਬਾਕੀ ਡਿਪੂਆਂ ਦੇ ਵਿੱਚ ਇਹੀ ਹਾਲਾਤ ਹੈ। ਜੋ ਸਪੇਅਰ ਪਾਰਟ ਹੈ, ਜੋ ਮਹਿਕਮੇ ਦੇ ਕੋਲ ਜੋ ਔਰਤਾਂ ਦਾ ਫ੍ਰੀ ਸਫ਼ਰ ਹੈ, ਉਹਦਾ ਕੋਈ ਬਜਟ ਜੋ ਸਰਕਾਰ ਨੇ ਜਾਰੀ ਕੀਤਾ ਸਾਢੇ ਚਾਰ ਸੌ ਕਰੋੜ, ਉਸੇ ਤਰ੍ਹਾਂ ਪਿਛਲੇ ਸਮੇਂ ਪਿਛਲੇ ਵਿੱਤੀ ਸਾਲ ਦੇ ਵਿੱਚ ਵੀ ਬਜਟ ਜਿਹੜਾ ਪੇਸ਼ ਕੀਤਾ ਗਿਆ, ਪਰ ਉਹ ਜਿਹੜਾ ਔਰਤਾਂ ਦਾ ਫ੍ਰੀ ਸਫ਼ਰ ਦਾ ਜਿਹੜਾ ਜਿਹੜਾ ਪੈਸਾ ਜੋ ਮਹਿਕਮੇ ਨੂੰ ਰਿਲੀਜ਼ ਨਹੀਂ ਹੋ ਰਿਹਾ। ਤੇ ਨਾਲ ਹੀ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਪ- ਪਿਛਲੀਆਂ ਸਰਕਾਰਾਂ ਦੀ ਤਰ੍ਹਾਂ ਜੋ ਸ- ਹੋਣ ਵਾਲੀ ਸਰਕਾਰ ਨੇ ਵੀ ਰੋਡਵੇਜ਼ ਦੇ ਪ੍ਰਤੀ ਕੋਈ ਵੀ ਨਵੀਆਂ ਬੱਸਾਂ ਪਾਉਣ ਲਈ ਬਜਟ ਨਹੀਂ ਰੱਖਿਆ ਤੇ ਨਾ ਹੀ ਕੋਈ ਜੋ ਸਪੇਅਰ ਪਾਰਟ ਆ, ਜੋ ਸਰ ਜੋ ਲੋਕਾਂ ਨੂੰ ਚੌਵੀ ਘੰਟੇ ਸਹੂਲਤ ਦਿੰਦੇ ਆ, ਲੋਕਾਂ ਨੂੰ ਆਪਦੀ ਮੰਜ਼ਿਲ ਤੇ ਪਹੁੰਚਾਉਣ ਲਈ ਜੋ ਕੰਮ ਕਰਦੇ ਆ, ਉਹਨਾਂ ਪ੍ਰਤੀ ਕੋਈ ਵੀ ਸਰਕਾਰ ਨੇ ਕੋਈ ਵੀ ਵੱਖਰੇ ਤੌਰ ਤੇ ਪਿਛਲੀਆਂ ਸਰਕਾਰਾਂ ਦੇ ਵਾਂਗੂ ਹੀ ਇਹਨਾਂ ਨੂੰ ਜੋ ਖਤਮ ਕਰਨ ਦੇ ਕਿਨਾਰੇ ਤੇ ਚਲਾ ਰਹੇ ਆ।
ਤੇ ਕਿੰਨੀਆਂ ਕੁ ਬੱਸਾਂ ਹੈਗੀਆਂ ਜਿਹੜੀਆਂ ਖੜੀਆਂ ਹੈਗੀਆਂ?
ਇਹ ਮੁਕਤਸਰ ਡਿਪੂ ਦੇ ਵਿੱਚ ਇੱਕ ਸੌ ਪੰਜ ਬੱਸਾਂ ਜਿਹੜੀਆਂ ਟੋਟਲ ਨੇ, ਉਹਦੇ ਵਿੱਚੋਂ ਪੰਜ ਬੱਸਾਂ ਜੋ ਕੰਡਮ ਹੋ ਚੁੱਕੀਆਂ ਨੇ ਤੇ ਪੱਚੀ ਤੋਂ ਕਰੀਬ ਬੱਸਾਂ ਜਿਹੜੀਆਂ ਰੂਟ ਮਿਸ ਹੋ ਰਹੇ ਆ, ਜਿਸ ਦਾ ਕਿ ਸਿੱਧਾ ਸਿੱਧਾ ਪ੍ਰਾਈਵੇਟ ਬੱਸ ਆਪਰੇਟਰਾਂ ਨੂੰ ਫਾਇਦਾ ਹੋ ਰਿਹਾ। ਤੇ ਨਾਲ ਹੀ ਜੋ ਸਾਰੇ ਪੰਜਾਬ ਦੇ ਵਿੱਚ ਅਠਾਰਾਂ ਡਿਪੂ ਨੇ, ਉਹਨਾਂ ਦੇ ਵਿੱਚ ਹਰ ਇੱਕ ਡਿਪੂਆਂ ਦੇ ਵਿੱਚ ਟਾਇਰਾਂ ਦੀ ਜੋ ਬਹੁਤ ਜ਼ਿਆਦਾ ਕਮੀ ਆ ਰਹੀ ਹੈ। ਕਿਸੇ ਡਿਪੂਆਂ ਦੇ ਵਿੱਚ ਟਾਇਰ ਨਹੀਂ, ਕੋਈ ਸਪੇਅਰ ਪਾਰਟ ਨਹੀਂ। ਸਰਕਾਰ ਦਾ ਰੋਡਵੇਜ਼ ਦੇ ਅਦਾਰੇ, ਪਨਬੱਸ ਦੇ ਅਦਾਰੇ ਵੱਲ ਕੋਈ ਵੀ ਧਿਆਨ ਨਹੀਂ।
ਇਹ ਕਿਹੜੇ ਕਿਹੜੇ ਮਾਡਲ, ਨਵੀਆਂ ਬੱਸਾਂ ਖੜੀਆਂ ਹੈਗੀਆਂ ਜਾਂ ਕੋਈ ਪੁਰਾਣੀਆਂ ਹੈ?
ਨਹੀਂ ਜੀ, ਇਹਦੇ ਵਿੱਚ ਕੀ ਆ ਜੀ, ਦੋ ਹਜ਼ਾਰ ਬਾਈ ਦੇ ਵਿੱਚ ਜੋ ਪਿਛਲੇ ਸਮੇਂ ਜੋ ਸਰਕਾਰ ਆ ਜੋ ਸੱਤਾ ਦੇ ਵਿੱਚ ਆਉਣ ਦੇ ਵਿੱਚ ਬਹੁਤ ਹੀ ਚਰਚਾ ਦੇ ਵਿੱਚ ਰਹੀ ਹੈ, ਉਹ ਜੋ ਦੋ ਹਜ਼ਾਰ ਬਾਈ ਮਾਡਲ ਬੱਸਾਂ ਸੀ, ਉਹ ਬੱਸਾਂ ਜਿਹੜੀਆਂ ਕੰਡਮਾਂ ਹੋਣ ਵਾਲੀਆਂ, ਉਹਨਾਂ ਦਾ ਕੋਈ ਟਾਇਰਾਂ ਦਾ ਨਹੀਂ, ਕੋਈ ਉਹਨਾਂ ਦਾ ਸਪੇਅਰ ਪਾਰਟ ਦਾ ਨਹੀਂ। ਨਾਲ ਹੀ ਦੋ ਹਜ਼ਾਰ ਅਠਾਰਾਂ ਮਾਡਲ ਬੱਸਾਂ ਜਿਹੜੀਆਂ ਉਹ ਵੀ ਸਪੇਅਰ ਪਾਰਟ ਬਿਨਾਂ ਖੜੀਆਂ, ਦੋ ਹਜ਼ਾਰ ਪੰਦਰਾਂ ਮਾਡਲ, ਜੋ ਕਿ ਬੱਸਾਂ ਜਿਹੜੀਆਂ ਰੂਟ ਤੇ ਜਾਣਗੀਆਂ, ਕਮਾਈ ਕਰਕੇ ਲਿਆਉਣੀਆਂ, ਉਹ ਬੱਸਾਂ ਜੋ ਸਪੇਅਰ ਪਾਰਟ ਤੇ ਟਾਇਰਾਂ ਤੋਂ ਬਿਨਾਂ ਖੜੀਆਂ ਨੇ।
ਕਿੰਨਾ ਕੁ ਸਮਾਂ ਹੋ ਗਿਆ ਇਹਨਾਂ ਨੂੰ ਖੜਨ ਨੂੰ?
ਇਹਨਾਂ ਨੂੰ ਹੀ ਮਹੀਨਾ ਮਹੀਨੇ ਦੇ ਕਰੀਬ ਹੀ ਹੋ ਗਏ, ਪੱਚੀ ਪੱਚੀ ਤੀਹ ਦਿਨ ਹੋ ਗਏ ਇਹਨਾਂ ਨੂੰ ਬੱਸਾਂ ਨੂੰ। ਤੇ ਹਜੇ ਤੱਕ ਸਾਨੂੰ ਮਹਿਕਮੇ ਦੇ ਪ੍ਰਤੀ ਅਸੀਂ ਸਾਡੀ ਗੱਲ ਹੁੰਦੀ ਹੈ ਉੱਚ ਅਧਿਕਾਰੀਆਂ ਨਾਲ, ਉਹਨਾਂ ਵੱਲੋਂ ਦੱਸਿਆ ਗਿਆ ਵੀ ਹਜੇ ਤੱਕ ਸਰਕਾਰ ਕੋਲ ਪੈਸਾ ਹੀ ਨਹੀਂ ਹੈ ਜੋ ਅਸੀਂ ਟਾਇਰਾਂ ਦੀ ਖਰੀਦ ਕਰ ਸਕੀਏ।
ਕਿਹੜੇ ਮੇਨ ਰੂਟ ਹੈਗੇ ਨੇ ਜ- ਜਿਹੜੇ ਬੰਦ ਪਏ ਨੇ?
ਮੇਨ ਜੀ ਸਿਰਫ ਜੋ ਰੂਟ ਹੈ, ਜਿਵੇਂ ਅੱਜ ਜੰਮੂ ਜਾਣੀ ਸੀ ਬੱਸ, ਵੀ ਉਹ ਸਪੇਅਰ ਪਾਰਟ ਟਾਇਰਾਂ ਪਿੱਛੇ ਖੜੀ ਹੋਣ ਕਰਕੇ ਜੋ ਬੱਸ ਟਾਈਮ ਮਿਸ ਹੁੰਦੇ ਆ, ਕਿ ਤਕਰੀਬਨ ਪੱਚੀ ਤੋਂ ਤੀਹ ਰੂਟ ਜਿਹੜੇ ਡੇਲੀ ਦੇ ਮਿਸ ਹੋ ਰਹੇ ਆ। ਨਾਲ ਹੀ ਅਸੀਂ ਤੁਹਾਡੇ ਅਹ, ਦੱਸਣਾ ਚਾਹੁੰਦੇ ਹਾਂ ਵੀ ਜੋ ਟਿਕਟ ਮਸ਼ੀਨਾਂ ਹੁੰਦੀਆਂ ਨੇ, ਪੰਜਾਬ ਸਰਕਾਰ ਦੇ ਇੰਨੇ ਕੁ ਹਾਲਾਤ ਮਾੜੇ ਹੋ ਚੁੱਕੇ ਆ ਵੀ ਟਿਕਟ ਮਸ਼ੀਨਾਂ ਜੋ ਕਿ ਕੰਡਕਟਰ ਜਦੋਂ ਰੂਟ ਤੇ ਜਾਂਦਾ ਤਾਂ ਉਹਨੇ ਜੋ ਟਿਕਟਾਂ ਕੱਟਣੀਆਂ ਹੁੰਦੀਆਂ ਮਸ਼ੀਨ ਦੇ ਜ਼ਰੀਏ, ਉਹੀ ਮਸ਼ੀਨਾਂ ਸਰਕਾਰ ਕੰਡਕਟਰ ਸਟਾਫ ਨੂੰ ਮੁਹੱਈਆ ਨਹੀਂ ਕਰਵਾ ਸਕੀ। ਸਾਰੇ ਡਿਪੂਆਂ ਦੇ ਵਿੱਚ ਇੱਕ ਟਿਕਟ ਮਸ਼ੀਨ ਮਸ਼ੀਨਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ। ਨਾਲ ਹੀ ਤੁਹਾਨੂੰ ਦੱਸਣਾ ਵੀ ਜੋ ਕਿਲੋਮੀਟਰ ਬੱਸਾਂ ਮਹਿਕਮਾ ਪਾ ਰਿਹਾ ਤੇ ਉਹ ਖਬਰ ਮਹਿਕਮੇ ਵੱਲੋਂ ਕਿਹਾ ਗਿਆ ਵੀ ਅਸੀਂ ਕਿਲੋਮੀਟਰ ਬੱਸਾਂ, ਇਸ ਤੋਂ ਇਹ ਸਾਫ਼ ਜ਼ਾਹਰ ਹੋ ਰਿਹਾ ਕਿ ਜੋ ਪੁਰਾਣੀਆਂ ਸਰਕਾਰਾਂ ਸੀ ਉਸੇ ਤਰ੍ਹਾਂ ਹੀ ਇਹ ਸਰਕਾਰ ਕੰਮ ਕਰ ਰਹੀ ਹੈ, ਉਹਨਾਂ ਦੇ ਹੀ ਪੈੜ ਚਾਲ ਤੇ ਕੰਮ ਕਰ ਰਹੀ ਹੈ। ਕਿਉਂਕਿ ਪਿਛਲੇ ਸਮੇਂ ਜੋ ਸਰਕਾਰਾਂ ਆਪਦੀਆਂ ਬੱਸਾਂ ਜਾਂ ਰੋਡਵੇ ਦੇ ਵਿੱਚ ਬਜਟ ਰੱਖ ਕੇ ਬੱਸਾਂ ਨਾ ਪਾਉਣ ਦੀ ਬਜਾਏ ਕਿਲੋਮੀਟਰ ਬੱਸਾਂ ਜੋ ਪ੍ਰਾਈਵੇਟ ਘਰਾਣੇ ਨੂੰ ਜੋ ਆਪਦੀਆਂ ਬੱਸਾਂ ਜੋ ਮਹਿਕਮੇ ਦੇ ਵਿੱਚ ਚਲਾਉਣਗੇ, ਉਹ ਨੀਤੀ ਲਿਆ ਰਹੀ ਹੈ, ਜਿਸ ਦਾ ਕਿ ਸਾਡੀ ਯੂਨੀਅਨ ਵੱਲੋਂ ਸਖਤ ਵਿਰੋਧ ਕੀਤਾ ਜਾਵੇਗਾ। ਹੋ ਸਕਦਾ ਇਹਦੇ ਵਿੱਚ ਜੋ ਲੁਧਿਆਣਾ ਜਿਮਨੀ ਚੋਣਾਂ ਆ ਰਹੀ ਆਰ ਚੋਣ ਆ ਰਹੀ ਹੈ, ਉੱਥੇ ਸਰਕਾਰ ਦਾ ਅਸੀਂ ਲੋਕਾਂ ਦੇ ਪਬਲਿਕ ਦੇ ਵਿੱਚ ਜਾ ਕੇ ਇਹ ਚੀਜ਼ਾਂ ਲੋਕਾਂ ਦੇ ਸਾਹਮਣੇ ਜ਼ਾਹਰ ਕਰੀਏ ਵੀ ਜੋ ਸਰਕਾਰ ਸੱਤਾ ਦੇ ਵਿੱਚ ਉਹ ਜੋ ਰੋਡਵੇ ਦਾ ਅਦਾਰਾ ਉਹਨੂੰ ਖਤਮ ਕਰਨ ਦੇ ਕਿਨਾਰੇ ਤੇ ਆਏਗੀ।
ਜਿਵੇਂ ਟਾਇਰ ਅ, ਬੜੇ ਕੰਡਮਾਂ 'ਚੋਂ ਹੈਗੇ ਨੇ ਵੀ ਮੰਨ ਲਓ ਕਈਆਂ ਦੇ ਤਾਂ ਆ ਹੀ ਨਹੀਂ ਰਹੇ ਹੈਗੇ, ਜਿਹੜੀਆਂ ਚੱਲ ਰਹੀਆਂ ਨੇ, ਦੇਖਿਆ ਕਿ ਕੰਡਮ ਹਾਲਤ ਦੇ ਵਿੱਚ ਆ।
ਨਹੀਂ ਜੀ, ਇਹਦੇ ਨਾਲ ਜੀ ਇਹ ਪਿਛਲੇ ਸਮੇਂ ਵੱਖ-ਵੱਖ ਡਿਪੂਆਂ ਦੇ ਵਿੱਚ ਇਹ ਰੂਟਾਂ ਦੇ ਉੱਪਰ ਇਹ ਹਾਦਸੇ ਹੋਏ ਆ ਵੀ ਜੋ ਪਿਛਲੇ ਟਾਇਰ ਆ, ਜੋ ਟਾਇਰ ਬਹੁਤ ਹੀ ਮਾੜੇ ਹਾਲਾਤ ਦੇ ਵਿੱਚ ਚੱਲ ਰਹੇ ਆ, ਉਹ ਜਦੋਂ ਪਟਾਕਾ ਮਾਰ ਜਾਂਦੇ, ਜਦੋਂ ਸਵਾਰੀ ਸੌ ਸੌ ਪਲੱਸ ਸਵਾਰੀ ਹੋ ਜਾਂਦੀ, ਓਵਰਲੋਡ ਸਵਾਰੀ ਹੋ ਜਾਂਦੀ ਹੈ, ਤਾਂ ਉਹ ਜਦੋਂ ਟਾਇਰ ਪਟਾਕਾ ਮਾਰਦੇ ਆ ਤਾਂ ਜੋ ਸਵਾਰੀਆਂ ਦੀ ਕਈ ਥਾਵਾਂ ਤੇ ਉਹਨਾਂ ਦੀਆਂ ਲੱਤਾਂ ਬਾਹਾਂ ਵੀ ਲੱਤਾਂ ਵੀ ਟੁੱਟੀਆਂ ਨੇ, ਫ੍ਰੈਕਚਰ ਹੋਈਆਂ, ਜੋ ਕਿ ਜੋ ਡਰਾਈਵਰ ਜਾਂ ਕੰਡਕਟਰ ਦੇ ਉੱਪਰ ਹਮੇਸ਼ਾ ਹੀ ਇਹ ਖਤਰਾ ਬਣਿਆ ਰਹਿੰਦਾ ਵੀ ਸਾਡੀ ਜਿਹੜੀ ਇਹ ਬੱਸ ਜਾ ਰਹੀ ਹੈ ਉਹ ਕਾਸ਼ ਇਹ ਆਪਦੇ ਸਹੀ ਟਿਕਾਣੇ ਤੇ ਪਹੁੰਚ ਜਾਵੇ।
ਇਹਦੇ ਨਾਲ ਖਤਰਾ ਤਾਂ ਹੈਗਾ ਸਵਾਰੀਆਂ ਨੂੰ ਨੁਕਸਾਨ?
ਸਾਰਾ ਦਿਨ ਉਹ ਰਿਸਕ ਦੇ ਵਿੱਚ ਰਹਿ ਕੇ ਆਪਦੀ ਡਿਊਟੀ ਨਿਭਾ ਰਹੇ।
ਰੋਡਵੇਜ਼ ਤੇ ਪਨ ਬੱਸ ਦੋਨੋਂ।
ਹਾਂਜੀ, ਦੋਵੇਂ।